ਬਲੱਡ ਡੋਨਰ ਕਲੱਬ Mehatpur ਵੱਲੋਂ ਸ਼ਹੀਦ ਊਧਮ ਸਿੰਘ ਜੀ ਦੇ ਸੰਕਲਪ ਡੇ ਨੂੰ ਸਮਰਪਿਤ 12 ਤਰੀਕ ਨੂੰ ਦਿਨ ਬੁੱਧਵਾਰ ਸਵੇਰੇ ਬੱਸ ਸਟੈਂਡ Mehatpur ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਮੈਂ ਮਹਿੰਦਰਪਾਲ ਸਿੰਘ ਟੁਰਨਾ, ਵਾਈਸ ਪ੍ਰਧਾਨ ਨਗਰ ਪੰਚਾਇਤ Mehatpur, ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਵੇਂ ਤੁਸੀਂ ਮਨੁੱਖਤਾ ਦੀ ਸੇਵਾ ਦੇ ਵਿੱਚ ਪਹਿਲਾਂ ਵੀ ਹੁੰਮ ਹੁਮਾ ਕੇ ਪੂਰੇ ਜ਼ੋਰ ਸ਼ੋਰ ਦੇ ਨਾਲ ਆਪਣੀ ਤਨਦੇਹੀ ਦੇ ਨਾਲ ਇਸ ਬਲੱਡ ਡੋਨਰ ਕਲੱਬ ਦੇ ਵਿੱਚ ਖੂਨਦਾਨ ਕਰਦੇ ਰਹੇ ਹੋ, ਉਵੇਂ ਆਪ ਸਭ ਨੂੰ ਬੇਨਤੀ ਕਰਦਾ ਫਿਰ ਮਨੁੱਖਤਾ ਦੀ ਸੇਵਾ ਲਈ ਤਕੜੇ ਹੋ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਤਾਂ ਕਿ ਇਹ ਖੂਨਦਾਨ ਮਹਾਦਾਨ ਜਿਹੜਾ ਸਾਡਾ ਕਈਆਂ ਦੀ ਜ਼ਿੰਦਗੀ ਬਚਾ ਸਕਦਾ ਹੈ, ਇਹਦੇ ਵਿੱਚ ਆਪਣਾ ਸਾਰੇ ਮਿਲ ਜੁਲ ਕੇ ਯੋਗਦਾਨ ਪਾਈਏ।